ਰੋਟੀ ਮੱਕੀ ਦੀ ਤਰੁੰਗੀ ਉੱਤੇ ਸਾਗ ਬਾਬਲਾ, ਰੋਟੀ ਮੱਕੀ ਦੀ ਤਰੁੰਗੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਊਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਊਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਊਂ ਕਦੇ ਦਾਗ ਬਾਬਲਾ। ਪੁੱਤਾਂ ਵਾਂਗ ਖਿਡਾਇਆ ਮੈਨੂੰ, ਪੁੱਤਾਂ ਵਾਂਗ ਪੜ੍ਹਾਇਆ ਮੈਨੂੰ, ਦੁਬਾਰਾ ਜਨਮ ਮਿਲੇ ਤਾਂ ਮੈਂ ਤੇਰੇ ਘਰ ਦਾ ਜੀਅ ਹੋਵਾਂ। ਹਰ ਜਨਮ ਵਿੱਚ ਬਾਬਲਾ ਮੈਂ ਤੇਰੀ ਲਾਡੋ ਧੀ ਹੋਵਾਂ, ਹਰ ਜਨਮ ਵਿੱਚ ਬਾਬਲਾ ਮੈਂ ਤੇਰੀ ਲਾਡੋ ਧੀ ਹੋਵਾਂ, ਹਰ ਜਨਮ ਵਿੱਚ ਬਾਬਲਾ ਮੈਂ ਤੇਰੀ ਲਾਡੋ ਧੀ ਹੋਵਾਂ। ਨੇੜੇ ਫੇਰੇ ਦੇਵੀਂ ਬਾਬਲਾ, ਕੱਛ ਜੁੱਤੀ ਤੇ ਛੜੱਪ ਤੇਰੇ ਵਿਹੜੇ। ਨੇੜੇ ਫੇਰੇ ਦੇਵੀਂ ਬਾਬਲਾ, ਕੱਛ ਜੁੱਤੀ ਤੇ ਛੜੱਪ ਤੇਰੇ ਵਿਹੜੇ। ਨੇੜੇ ਫੇਰੇ ਦੇਵੀਂ ਬਾਬਲਾ। ਸੁਣ ਨੀ ਮਾਏ ਮੇਰੀਏ, ਮੇਰੇ ਬਾਬਲ ਨੂੰ ਸਮਝਾ। ਸੁਣ ਨੀ ਮਾਏ ਮੇਰੀਏ, ਮੇਰੇ ਬਾਬਲ ਨੂੰ ਸਮਝਾ। ਹਾਣ ਦੀਆਂ ਸਭ ਵਿਆਹੀਆਂ ਗਈਆਂ, ਮੈਨੂੰ ਵਿਆਹ ਦਾ ਚਾਅ। ਚੰਡੀਗੜ੍ਹ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ ਨੀ। ਚੰਡੀਗੜ੍ਹ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ ਨੀ। ਚੰਡੀਗੜ੍ਹ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ। ਛੈਣੇ ਛੈਣੇ ਛੈਣੇ, ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਛੈਣੇ ਛੈਣੇ ਛੈਣੇ, ਵਿੱਦਿਆ ਪੜ੍ਹਾਊਂ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾਊਂ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾਊਂ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ। ਵਿਹੜਾ ਵਸੇ ਵੇ ਬਾਬਲਾ ਤੇਰਾ, ਮੌਜਾਂ ਮਾਣ ਲਈਆਂ। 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 ਪੁੱਤਾਂ ਨੂੰ ਵੰਡੀਆਂ ਮਹਿਲ ਤੇ ਮਾੜੀਆਂ, ਪੁੱਤਾਂ ਨੂੰ ਵੰਡੀਆਂ ਮਹਿਲ ਤੇ ਮਾੜੀਆਂ, ਧੀਆਂ ਨੂੰ ਵੰਡੇ ਪਰਦੇਸ ਬਾਬਲਾ, ਦੱਸ ਕਿੱਥੋਂ ਲਿਖਾਏ, ਕਿੱਥੋਂ ਲਿਖਾਏ ਸਾਡੇ ਲੇਖ ਬਾਬਲਾ, ਦੱਸ ਕਿੱਥੋਂ ਲਿਖਾਏ, ਕਿੱਥੋਂ ਲਿਖਾਏ ਸਾਡੇ ਲੇਖ ਬਾਬਲਾ, ਦੱਸ ਕਿੱਥੋਂ ਲਿਖਾਏ।
ਪਾਵੇ ਪਾਵੇ ਪਾਵੇ, ਬਾਬਲੇ ਨੇ ਵਰ ਟੋਲਿਆ, ਜਿਹਨੂੰ ਪੱਗ ਬੰਨ੍ਹਣੀ ਨਾ ਆਵੇ। ਬਾਬਲੇ ਨੇ ਵਰ ਟੋਲਿਆ, ਜਿਹਨੂੰ ਪੱਗ ਬੰਨ੍ਹਣੀ ਨਾ ਆਵੇ। ਛਾਪੇ ਛਾਪੇ ਛਾਪੇ, ਡੰਡੀ ਝੁਮਕੀ ਪਾ ਦੇ ਬਾਬਲਾ, ਕੋਈ ਕਹੇ ਨਾ ਗਰੀਬ ਤੇਰੇ ਮਾਪੇ। ਡੰਡੀ ਝੁਮਕੀ ਪਾ ਦੇ ਬਾਬਲਾ, ਕੋਈ ਕਹੇ ਨਾ ਗਰੀਬ ਤੇਰੇ ਮਾਪੇ। ਡੰਡੀ ਝੁਮਕੀ ਪਾ ਦੇ ਬਾਬਲਾ, ਕੋਈ ਕਹੇ ਨਾ ਗਰੀਬ ਤੇਰੇ ਮਾਪੇ।